ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਕ੍ਰਾਸ ਵੈੜ ਲੈ ਕੇ ਆਏ ਆ। ਸੂਈ ਸਵਾਈ, ਸੂਈ ਨੂੰ ਤਕਰੀਬਨ 15 ਤੋਂ 20 ਦਿਨ ਹੋ ਗਏ। ਥਣ ਲੇਵੇ ਦੀ ਬਿਲਕੁਲ ਸਾਫ਼, ਜੱਜਮੈਂਟ ਲਾ ਸਕਦੇ ਤੁਸੀਂ ਥਣ ਲੇਵੇ ਤੋਂ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰਦੇ ਆ। ਆਓ ਵੀਰ ਜੀ ਮੂਹਰੇ ਸਾਹਮਣੇ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। Mobile number?
Mobile number ਬਈ 90414 34874।
9041434874। ਵੀਰੇ ਜਿਹੜੀ ਪਿਛਲੀ ਵੀਡੀਓ ਪਾਈ ਸੀ ਆਪਾਂ
ਵੇਗੀ ਸੀ, ਉਦੋਂ ਬਾਅਦ ਬਈ ਅੱਜ ਹੀ ਲਿਆਂਦੀ ਆ।
ਉਦੋਂ ਬਾਅਦ ਚੋਂ ਵੀਰ ਕਹਿੰਦਾ ਅੱਜ ਹੀ ਲਿਆਂਦੀ ਆ, ਕੰਮ ਕਰਤਾ ਸੀ ਬੰਦ ਬਿਮਾਰੀ ਕਰਕੇ, ਅੱਜ ਲਿਆਂਦੀ ਹੈ। ਕ੍ਰਾਸ ਬੈਡ ਹੈ ਵੀਰੇ, ਕਿੰਨਾ ਕੁ ਦੁੱਧ ਇਹਦੇ ਥੱਲੇ ਹੁਣ?
ਇਹ ਦੁੱਧ ਬਈ ਥੱਲੇ 15 ਲੀਟਰ ਤੇ।
15 ਕਿਲੋ ਹਾਜ਼ਰ ਡੱਬੇ ਵਾਲਾ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਦੋ ਟਾਈਮ ਚੋ ਕੇ ਦੇ ਦਾਂਗੇ।
ਮਿਲਕਿੰਗ ਕਰਕੇ ਲੈ ਕੇ ਜਾ ਬਈ।
ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਵੀਰ ਕਹਿੰਦਾ ਵੀ ਦੋ ਟਾਈਮ ਮਿਲਕਿੰਗ ਕਰਕੇ ਲਿਆਵੇ, 15 ਕਿਲੋ ਦੁੱਧ ਤਿਆਰ। ਮਗਰ ਬੱਚਾ ਹੈਗਾ, ਮਗਰ ਬੱਚਾ ਖੋਲ ਕੇ ਗੇੜਾ ਦਵਾ ਦੇ।
ਬੱਚਾ ਬਈ।
ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ। ਤਕਰੀਬਨ 2 ਕੁ ਦਾ ਸਮਾਂਗਾ ਵੀਡੀਓ ਬਣਾਉਣ ਦਾ ਆਪਣਾ। ਆਹ ਹਵਾਨੇ ਦੀ ਜੱਜਮੈਂਟ ਕਰ ਸਕਦੇ ਹੋ ਤੁਸੀਂ। ਥਣ ਲੇਵੇ ਦੀ ਬਿਲਕੁਲ ਸਾਫ਼, ਤੋਰੇ ਤਾਰੇ ਦੀ ਬਿਲਕੁਲ ਸਿੱਧੀ। ਸੂਆ ਕਹਿਵਾਂਗਾ ਵੀਰੇ?
ਸੂਆ ਬਈ ਦੂਜਾ।
ਸੂਆ ਵੀਰ ਕਹਿੰਦਾ ਦੂਜਾ ਗਾ। ਮੰਨ ਲਓ ਵੀ ਨਿਆਣਾ ਨੂਣਾ ਲੈਂਦੀ ਹੈ ਕਿ ਬਿਨਾਂ ਨਿਆਣੇ ਦੀ?
ਹਾਂ ਬਈ, ਫੁੱਲ ਲੈਂਦੀ।
ਨਿਆਣਾ ਪਾਉਣਾ ਹੋਇਆ ਵੀਰ ਕਹਿੰਦੇ ਨਿਆਣਾ ਪਾ ਸਕਦੇ ਹੋ ਤੇ ਬਿਨ ਨਿਆਣੇ ਤੋਂ ਚੋਣੀ ਹੈ ਬਿਨ ਨਿਆਣੇ ਤੋਂ ਚੋ ਸਕਦੇ ਹੋਗੇ। ਜਿਵੇਂ ਤੁਹਾਡੀ ਮਰਜ਼ੀ ਹੈਗੀ ਤਾਂ ਉਵੇਂ ਕਰ ਸਕਦੇ ਹੋਗੇ। ਦੁੱਧ 15 ਕਿਲੋ। ਵਾਜਬ ਜਿਹਾ ਮੁੱਲ ਕੀ ਹੋਊਗਾ ਭਰਾ ਇਹਦਾ? ਕੀ ਹੋਊਗਾ ਵਾਜਬ ਜਿਹਾ?
ਮੁੱਲ ਬਈ 50 ਕਰਾ ਲਾ, 55 ਕਰਾ, 45,000।
ਮੁੱਲ ਵੀਰ ਨੇ ਜਾਇਜ਼ ਕੀਤਾ। ਮੁੱਲ ਵੀਰ ਕਹਿੰਦਾ 55 ਕਰਾ ਲਓ, 50 ਕਰਾ ਲਓ, 45,000 ਦੀ ਵਹਿੜ ਦੇ ਦਾਂਗੇ। ਘਰੇ ਬੰਦਾ ਮਾਣ ਤਾਨ ਹੋਊਗਾ। ਛੱਡ ਬੱਚਾ ਤੇ ਧਾਰਾਂ ਮਾਰ ਕੇ ਦਿਖਾ ਦਈਏ ਆਪਾਂ। ਬੱਚਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਚੁੰਗਦਾ ਦਿਖਾਤਾ।
14-15 ਕਿਲੋ ਕੋਨੀ ਆ।
ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ। ਹੁਣ ਲੋੜ ਆ ਤੁਹਾਡੇ ਗੂਗਲ ਪੇ ਨੰਬਰ ਦੀ। ਜਿਹੜੇ ਵੀਰ ਦੇ ਪਸੰਦ ਆਉਂਦੀ ਹੈ, ਵੀਰ ਦੇ ਖਾਤੇ 'ਚ ਪੈਸੇ ਪਾ ਕੇ ਗੱਡੀ 'ਚ ਬੈਠ ਨੂੰ ਚੜਾ ਕੇ ਲੈ ਜਾਓ। ਮੁੱਲ ਦਾ ਦੁੱਧ ਪੀਣ ਨਾਲੋਂ 100 ਗੁਣੇ ਚੰਗੀ ਹੈਗੀ। ਵਾਜਬ ਜਿਹਾ ਰੇਟ ਮੰਗਿਆ ਵੀਰ ਨੇ 45,000। ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਛੱਲ ਵੈੜ ਨੇ ਮਾਰਤੀ, ਉੱਤਰਿਆ ਹੀ ਦੇਖੋ ਤੁਸੀਂ। ਨਿਆਣੇ ਦੀ ਵੀਰ ਕਹਿੰਦਾ ਕੋਈ ਚੱਕਰ ਨਹੀਂ, ਚਾਹੇ ਬਾਲਟੀ ਧਰ ਕੇ ਗਵਾਂਢੀ ਦੇ ਘਰੇ ਗੇੜਾ ਦੇ ਕੇ ਆ ਕੇ ਫੇਰ ਚੋ ਲਿਓ। ਤੇ ਵੀਰੇ ਵਾਜਬ ਜਿਹਾ ਮੁੱਲ 45,000 ਹੀ ਹੈ। ਮਾਨਤਾਨ ਤਾਂ ਹੋਊਗਾ ਘਰੇ ਬੰਦਾ?
ਮਾਨਤਾਨ ਵੀ ਕਰਦੇ।
ਮਾਨਤਾਨ ਘਰੇ ਬੰਦੇ ਦਾ ਜ਼ਰੂਰ ਹੋਊਗਾ। ਦੁੱਧ ਵੱਧ ਵੀ ਸਕਦੀ ਹੈ, ਬੇਟੇਲੀ ਆਈ ਹੈ ਨਾ, ਬੇਟੇਲੀ ਆਈ ਹੈ, ਦੁੱਧ ਵੱਧ ਵੀ ਸਕਦੀ ਹੈ। ਵੀਰ ਕਹਿੰਦਾ ਕਿਸੇ ਦੇ ਸਮਾਈ ਵਾਲੇ ਘਰੋਂ ਨਹੀਂ ਆਈ। ਜੇ ਕੋਈ ਬੰਦਾ ਵੀਰ ਵਧੀਆ ਸਾਂਭ ਲੂਗਾ, 17-18 ਕਿਲੋ ਦੁੱਧ ਜੈਨੂਅਨ ਵੈੜ ਨੇ ਦੇ ਦੇਣਾਗਾ। ਮੁੱਲ 45,000, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
90414 34874।
9041434874, ਪਿੰਡ ਧੌਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।